ਹੈ ਜੈ ਜੀ ਅੱਜ ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਾਈਕ ਕੀਤਾ ਹੈ ਰੈਡ ਕੀਤਾ ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਉਹਦੇ ਪੰਜਾਬ ਸਰਕਾਰ ਨੇ ਜਿੱਦਾਂ ਅੱਜਕੱਲ੍ਹ ਚਲਾਈ ਹੋਈ ਹੈ ਮੋਹਿੰਦ ਫੈਸਟੀਵਲ ਸੀਜ਼ਨ ਤੇ ਸਾਨੂੰ ਮਾਨਯੋਗ ਫੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਦਨ ਰਾਜ ਸਿੰਘ ਜੀ ਆਈਐਸ ਮਾਨਯੋਗ ਡਿਪਟੀ ਕਮਿਸ਼ਨਰ ਅਸ਼ੀਸ਼ਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਮਿਲਜੀਤ ਉੰਨਾ ਬੋਲ ਸੱਤ ਦੇ ਦਾਇਰਾ ਹੈ ਕਿ ਦਿਹਾੜੀ ਸੀਜ਼ਨ ਮੁਕ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੇ ਸਮਾਨ ਨਾ ਲੋਕਾਂ ਨੂੰ ਮਹੀਆ ਕਰਾਇਆ ਜਾ ਸਕੇ ਔਰ ਇਹ ਸੰਬੰਧ ਚ ਆ ਸਾਡੀ ਟੀਮ ਜਿਹੜੀ ਫੂਡ ਸੇਫਟੀ ਟੀਮ ਤੜਕਸ ਆ ਰਹੀ ਥੇ ਪੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦਰਾਂ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣਾ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ ਜਿਹੋ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ ਨੀਅਰ ਅਬਾਊਟ 7 ਕਿਲੋਗ੍ਰਾਮ ਦੇ ਕਰੀਬ ਪਨੀਰ ਸੀ ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ ਇਹਨੂੰ ਅਸੀਂ ਕੋールド ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਅਚੇਤ ਜੁਤੀ ਬੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੰਦਾ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ ਕਿਉ ਹਾਂਜੀ ਕੌਣ ਮੇਨ ਡੀਲਰ ਹੈ ਕੰਮ ਕੀਰੀਆਂ ਜਿਹਦਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਨੇ ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਇਹਨੂੰ ਡਿਸਟ੍ਰੀਬਿਊਟਰ ਇਦਾਂ ਨਹੀਂ ਪਤਾ ਹੈਗਾ ਸਿਰਫ ਇਹਨਾਂ ਨੇ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਹੈ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ ਪੜਾਏ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚੱਕਮਾ ਦੇ ਕੇ ਨਿਕਲ ਗਿਆ ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਆ ਉਹਨੂੰ ਅਸੀਂ ਇੱਥੇ ਕੋल्ड ਸਟੋਰ ਚ ਸੀਲ ਕਰ ਰਿਹਾ ਹੈ ਕਿ ਕਹਿੰਦੇ ਇੱਥੇ ਕੀ ਕਹਿੰਦੇ ਇਹ ਜਿਹੜਾ ਪਨੀਰ ਆ ਇਹੋ ਨਕਲੀ ਆ ਜਾਂ ਅਸਲੀ ਇਸ ਦੇ ਵਿੱਚ ਕਿਉਂਕਿ ਲੋਕਾਂ ਨੂੰ ਅਵੇਰਨੈਸ ਕਰਨਾ ਜ਼ਰੂਰੀ ਹੈ ਜਿਹੜਾ ਪਨੀਰ ਹੈ ਜਿੰਨਾ ਵੀ ਅਸੀਂ ਫੜਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਲਈ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ ਪੂਰੇ ਚ ਅਸੀਂ ਕਹਿ ਸਕਦੇ ਆ ਕਿ ਅਸਲੀ ਆ ਨਕਲੀ ਹੈਗਾ ਉਹਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋールド ਸਟੋਰੇਜ ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ ਆਦਰਵਾਇਜ਼ ਜੇ ਕੋਈ ਹੋਇਆ ਤੇ ਅਸੀਂ ਹੋਰ ਅਗੇਂਸਟ ਫੂਡ ਸੇਫਟੀ ਐਕ ਇਸ ਤੇ ਕਾਰਵਾਈ ਕੀਤੀ ਜਾਏ ਤੇ ਉਹ ਜਿਹੜਾ ਗੱਡੀ ਵਾਲਾ ਹਾਂਜੀ ਹੁਣ ਫੜ ਲਿਆ ਜੀ ਗੱਡੀ ਵਾਲਾ ਹਾਂਜੀ ਗੱਡੀ ਵਾਲਾ ਇੱਥੇ ਆਇਆ ਉਹ ਨਾਲ ਹੀ ਸਾਡੇ ਆ ਗਿਆ ਤੇ ਉਹਨੂੰ ਅਸੀਂ ਨਾਲ ਰੱਖ ਕੇ ਜਿੱਨਾਂ ਅਜੇ ਕਰਿਆ ਕਾਰਵਾਈ ਨਹੀਂ ਹੋਈ ਉਹ ਕੰਪਲੀਟ ਕਰਦੇ ਨਾਲ ਅਸੀਂ ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਮੇਰਾ ਨਾਮ ਹੈ ਅਪਰੇਲਾ ਜੀ ਹਾਂਜੀ ਪ੍ਰੇਲਾਦ ਪ੍ਰੇਲਾਦ ਪ੍ਰਲਾਦ ਹਾਂਜੀ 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 ਅਸੀਂ ਆਏ ਗੋਹਾਣਾ ਸੇ ਗੋਹਾਣਾ ਕਿੱਥੇ ਬਿੰਦਾ ਜੀ ਟੋਹਾਣਾ ਟੋਹਾਣਾ ਸਰ ਟੋਹਾਣਾ ਹਰਿਆਣਾ ਟੋਹਾਣਾ ਟੋਹਾਣਾ ਕਿੱਥੇ ਬਿੰਦਾ ਟੋਹਾਣਾ ਜੀ ਹਰਿਆਣਾ ਜੀ ਹਾਜੀ ਕਿ ਲੈ ਕੇ ਆਏ ਤੁਸੀਂ ਪਨੀਰ ਲੈ ਕੇ ਆਇਆ ਸਭ ਠੀਕ ਹੈ ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ ਪਤਾ ਕੀ ਦੁਕਾਨ ਦਾ ਕਿੱਥੋਂ ਲੈ ਕੇ ਇਹ ਕਿਹੜਾ ਸਪਲਾਈ ਦੇਦਾ ਦੱਸ ਸਰ ਉਹਨਾਂ ਨੇ ਫੋਨ ਕੀਤਾ ਦੱਸੋ ਰੋਗੇ ਨਾ ਤੁਸੀਂ ਅੱਜ ਆ ਜਾਓ ਫਿਰ ਤੁਸੀਂ ਅੱਜ ਦੇ ਜਾਓ ਤੱਕ ਆ ਸਰ ਲੋਕ ਆ ਗਏ ਨਹੀਂ ਇਹ ਲਹਿੰਦਾ ਕਿਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿਥੋਂ ਲੈ ਕੇ ਆਏ ਕੋਈ ਡੀਲਰ ਇਹਦਾ ਮੇਨ ਤਾਂ ਹੋਈਗਾ ਕਿ ਉੱਥੇ ਬੰਦੀ ਹੋਈਗੀ ਫੈਕਟਰੀ ਹੋਈਗੀ ਤੋਂ ਆਨੇ ਤੇ ਹਾਂਜੀ ਉੱਥੋਂ ਅਜਾ ਕੇ ਲੈ ਕੇ ਆਇਆ ਸਭ ਠੀਕ ਹੈ ਜੀ ਤੇ ਫਿਰ ਇੱਥੇ ਮਕੇਰੀਆਂ ਦੇਣ ਆਏ ਹਾਂਜੀ ਹਾਂਜੀ ਠੀਕ ਹਮ ਕਿਰੀਆਂ ਕਿਹੜੀ ਜਗ੍ਹਾ ਦੇਣਾ ਸਰ ਉਹਨਾਂ ਨੇ ਫੋਨ ਕੀਤਾ tha ਉਹਨਾਂ ਨੇ ਬੋਲਾ tha ਕਿ ਬਸੜੇ ਆ ਜਾਣਾ ਬਸੜੇ ਆ ਕੇ ਮੈਨੂੰ ਫੋਨ ਕਰਨਾ ਠੀਕ ਹੈ ਤੇ ਫਿਰ ਤੁਸੀਂ ਫੋਨ ਕੀ ਕਰਨਾ ਮੈਨੂੰ ਤਾਂ ਸਹੀ ਉਹਨਾਂ ਦਾ ਨਾਮ ਨਹੀਂ ਦੱਸਦਾ ਇਹਨਾਂ ਸਹੀ ਐਡਰੈਸ ਨਹੀਂ ਦੱਸਣਾ ਠੀਕ ਹੈ